ਖੰਨਾ 'ਚ ਆਮ ਆਦਮੀ ਪਾਰਟੀ ਹੋਰ ਹੋਈ ਮਜ਼ਬੂਤ ਮੰਤਰੀ ਤਰਨਪ੍ਰੀਤ ਸਿੰਘ ਸੌਂਦ ਦੇ ਯਤਨਾਂ ਸਦਕਾ। ਪਾਰਟੀ ਦੀਆਂ ਨੀਤੀਆਂ ਤੋਂ ਪ੍ਰਭਾਵਿਤ ਹੋ ਕੇ ਵਾਲਮੀਕੀ ਸਮਾਜ ਦੇ ਵੱਡੇ ਨੇਤਾ ਬਲਰਾਮ ਬਾਲੂ ਆਪਣੇ ਸਾਥੀਆਂ ਸਮੇਤ ਆਮ ਆਦਮੀ ਪਾਰਟੀ ਵਿੱਚ ਸ਼ਾਮਲ ਹੋਏ। ਇਸ ਮੌਕੇ ਉਹਨਾਂ ਨੂੰ ਪਾਰਟੀ 'ਚ ਸ਼ਾਮਲ ਕਰਨ ਲਈ ਪਾਰਟੀ ਦੇ ਪੰਜਾਬ ਪ੍ਰਧਾਨ ਅਮਨ ਅਰੋੜਾ ਵਿਸ਼ੇਸ਼ ਰੂਪ ਵਿੱਚ ਖੰਨਾ ਪਹੁੰਚੇ ਅਤੇ ਬਲਰਾਮ ਬਾਲੂ ਦਾ ਪਾਰਟੀ 'ਚ ਸਵਾਗਤ ਕੀਤਾ। ਇਸ ਮੌਕੇ ਮੰਤਰੀ ਅਰੋੜਾ ਨੇ ਕਿਹਾ ਕਿ ਪਾਰਟੀ ਵੱਲੋਂ ਬਲਰਾਮ ਬਾਲੂ ਨੂੰ ਬਣਦਾ ਮਾਨ ਸਨਮਾਨ ਦਿੱਤਾ ਜਾਏਗਾ।
ਖੰਨਾ ਵਿਜ਼ਿਟ ਹੋਈ ਹੈ ਤੇ ਜੁਆਇਨਿੰਗ ਵੀ ਹੋ ਰਹੀ ਹੈ।
ਅੱਜ ਮੈਨੂੰ ਬਹੁਤ ਖੁਸ਼ੀ ਹੋ ਰਹੀ ਹੈ ਕਿ ਸ਼੍ਰੀ ਅਰਵਿੰਦ ਕੇਜਰੀਵਾਲ ਜੀ ਦੀ ਨੀਤੀਆਂ ਨੂੰ ਦੇਖਦੇ ਹੋਏ, ਭਗਵੰਤ ਮਾਨ ਸਰਕਾਰ ਦੇ 3.5 ਸਾਲ ਦੇ ਕੰਮਾਂ ਨੂੰ ਦੇਖਦੇ ਹੋਏ ਔਰ ਸਾਡੇ ਬਹੁਤ ਹੀ ਸਤਿਕਾਰਯੋਗ ਮੇਰੇ ਛੋਟੇ ਵੀਰ ਤਰਨਪ੍ਰੀਤ ਸੋਹਨ ਜੀ ਦੇ ਹਲਕੇ ਪ੍ਰਤੀ ਲੋਕਾਂ ਦੇ ਪਿਆਰ ਔਰ ਡੈਡੀਕੇਸ਼ਨ ਨੂੰ ਦੇਖਦੇ ਹੋਏ ਅੱਜ ਆਮ ਆਦਮੀ ਪਾਰਟੀ ਦਾ ਕਾਫਲਾ ਜਿਹੜਾ ਉਹ ਦਿਨ ਪਰ ਦਿਨ ਵੱਧ ਰਿਹਾ ਹੈ ਤੇ ਅੱਜ ਇਸ ਹਲਕੇ ਦੇ ਵਿੱਚ ਸ਼੍ਰੀ ਬਲਰਾਮ ਬਾਲੂ ਜੀ, ਜਿਹੜੇ ਕਿ ਵਾਲਮੀਕੀ ਸਮਾਜ ਤੋਂ ਆਉਂਦੇ ਨੇ, ਉਹਨਾਂ ਦੀ ਜੁਆਇਨਿੰਗ ਦਾ ਪ੍ਰੋਗਰਾਮ ਸੋਹਨ ਸਾਹਿਬ ਨੇ ਰੱਖਿਆ ਸੀਗਾ। ਸੋ ਇਹਨਾਂ ਦਾ ਹੁਕਮ ਮੈਨੂੰ ਔਰ ਮੇਰੇ ਬਹੁਤ ਹੀ ਸਤਿਕਾਰਯੋਗ ਵੱਡੇ ਵੀਰ ਹਰਭਜਨ ਸਿੰਘ ਜੀ ਈਟੀਓ ਸਾਹਿਬ ਸਾਨੂੰ ਹੋਇਆ ਕਿ ਜੀ ਤੁਸੀਂ ਵੀ ਇਸ ਖੁਸ਼ੀ ਦੇ ਮੌਕੇ ਦੇ ਉੱਪਰ ਚੱਲੋ। ਸੋ ਅੱਜ ਇੱਥੇ ਪਹੁੰਚੇ ਹਾਂ ਬਲਰਾਮ ਬਾਲੂ ਜੀ ਔਰ ਉਹਨਾਂ ਦੇ ਸੈਂਕੜੇ ਸਾਥੀਆਂ ਨੂੰ ਪਾਰਟੀ ਦੇ ਵਿੱਚ ਸ਼ਾਮਲ ਕਰਾਉਣ ਲਈ, ਜੁਆਇਨ ਕਰਾਉਣ ਦੇ ਲਈ।
ਅਰੋੜਾ ਸਾਹਿਬ, ਜਿਸ ਤਰ੍ਹਾਂ ਅੱਜ ਲੁਧਿਆਣੇ 'ਚ ਵੀ ਰੈਲੀ ਹੋਈ ਹੈ, ਕੇਜਰੀਵਾਲ ਜੀ ਨੇ ਕਿਹਾ ਵੀ ਤਕੜੇ ਹੋਵੋ, 2027 'ਚ ਦੁਬਾਰਾ ਸਰਕਾਰ ਬਣਾਉਣੀ ਹੈ, ਕੀ ਰਣਨੀਤੀ ਰਹੂਗੀ?
ਦੇਖੋ ਜੀ, ਰਣਨੀਤੀ ਸਾਡੀ ਇੱਕੋ ਹੀ ਹੁੰਦੀ ਹੈ ਆਮ ਆਦਮੀ ਪਾਰਟੀ ਦੀ, ਕੰਮ, ਕੰਮ ਔਰ ਕੰਮ। ਜਦੋਂ ਤੁਸੀਂ ਸਾਫ਼ ਨੀਅਤ ਦੇ ਨਾਲ, ਨੀਤੀ ਦੇ ਨਾਲ, ਕਮਿਟਮੈਂਟ ਦੇ ਨਾਲ ਜਦੋਂ ਤੁਸੀਂ ਲੋਕਾਂ ਦੇ ਕੰਮ ਕਰੋਗੇ ਪੂਰੀ ਇਮਾਨਦਾਰੀ ਦੇ ਨਾਲ, ਤੇ ਇਲੈਕਸ਼ਨ ਲੜਨ ਦੀ ਰਾਜਨੀਤੀ ਹੈ ਜਿਹੜੀ, ਉਹ ਲੋਕਾਂ ਨੇ ਆਪਣੇ ਆਪ ਤੁਹਾਡੇ ਲਈ ਬਣਾ ਦੇਣੀ ਹੁੰਦੀ ਹੈ। ਸੋ ਸਾਡਾ ਫੋਕਸ ਹੈ ਜਿਹੜਾ, ਉਹ ਸਿਰਫ ਔਰ ਸਿਰਫ ਪੰਜਾਬ ਨੂੰ ਮੁੜ ਦੁਬਾਰਾ ਖੁਸ਼ਹਾਲ ਤੇ ਰੰਗਲਾ ਪੰਜਾਬ ਬਣਾਉਣ ਤੇ। ਜਦੋਂ ਸਾਫ਼ ਨੀਅਤ ਨਾਲ ਕੰਮ ਕਰਾਂਗੇ ਤੇ ਲੋਕਾਂ ਨੇ ਆਪਣੇ ਆਪ ਹੀ ਇਲੈਕਸ਼ਨ ਹੈ ਜਿਹੜੀ ਉਹ ਲੜਾ ਲੜਾ ਦੇਣੀ ਹੈ।
ਅੱਗੇ ਜਿਹੜੀ ਹੈ ਕਹਿ ਰਹੇ ਕਿ ਤਰਨ ਤਾਰਨ ਦੀ ਹੁਣ ਜਿਮਨੀ ਚੋਣ ਹੋਣੀ ਆ ਤੇ ਹੁਣ ਕੈਬਨਿਟ ਦੀ ਮੀਟਿੰਗ ਵੀ ਅੱਜ ਹੋ ਰਹੀ ਹੈ, ਲੋਕ ਹਿੱਤ ਦੇ ਵਿੱਚ ਕੀ ਫੈਸਲੇ ਲਏ ਜਾ ਸਕਦੇ ਨੇ?
ਦੇਖੋ, ਇਹ ਤਾਂ ਕੈਬਨਿਟ ਦੀ ਮੀਟਿੰਗ ਤੋਂ ਪਹਿਲਾਂ ਡਿਸਕਲੋਜ਼ ਕਰਨਾ ਮੈਂ ਸਮਝਦਾ ਕਿ ਬਹੁਤੀ ਵਾਜਬ ਗੱਲ ਨਹੀਂ ਹੈ। ਉਹ ਮੀਟਿੰਗ 6 ਵਜੇ ਹੋਣੀ ਹੈ, 6:30, 6:45 ਵਜੇ ਤੱਕ ਤੁਹਾਡੇ ਕੋਲ ਸਾਰੇ ਵੇਰਵੇ ਨੇ ਜਿਹੜੇ ਉਹ ਆ ਜਾਣੇ ਨੇ। ਪਰ ਮੈਂ ਇੱਕ ਚੀਜ਼ ਐਸ਼ੋਰ ਕਰ ਦੇਣਾ ਚਾਹੁੰਦਾ ਕਿ ਜੋ ਵੀ ਪਿਛਲੇ ਸਮਿਆਂ ਦੇ ਵਿੱਚ ਵੀ ਤੇ ਅੱਜ ਵੀ ਤੇ ਆਉਣ ਵਾਲੇ ਕੱਲ੍ਹ ਵੀ ਜਿਹੜੇ ਵੀ ਪੰਜਾਬ ਕੈਬਨਿਟ ਮਾਨ ਸਾਹਿਬ ਦੀ ਅਗਵਾਈ ਦੇ ਵਿੱਚ ਫੈਸਲੇ ਲਊਗੀ, ਉਹ ਪੰਜਾਬ ਦੀ ਬਿਹਤਰੀ ਦੇ ਲਈ ਹੋਊਗੀ, ਪੰਜਾਬ ਦੇ 3 ਕਰੋੜ ਲੋਕਾਂ ਦੀ ਭਲਾਈ ਦੇ ਲਈ ਹੋਊਗੀ।
ਬੇਅਦਬੀ ਨੂੰ ਲੈ ਕੇ ਵੀ ਕੋਈ ਸਖਤ ਕਾਨੂੰਨ ਕਹਿਣਾ ਬਣਨ ਜਾ ਰਹੀ ਚਰਚਾ।
ਬਿਲਕੁਲ ਜੀ, ਤੁਸੀਂ ਪਿਛਲੇ ਸਮੇਂ ਦੇ ਵਿੱਚ ਦੇਖਿਆ ਕਿ ਬਹੁਤ ਅਨਫੋਰਚੂਨੇਟ ਰਿਹਾ ਹੈ ਕਿ ਵੱਖ-ਵੱਖ ਧਰਮਾਂ ਦੇ ਧਾਰਮਿਕ ਗ੍ਰੰਥਾਂ ਦੀ ਬੇਅਦਬੀ ਹੈ ਜਿਹੜੀ ਉਹ ਪੰਜਾਬ ਦੇ ਵਿੱਚ ਹੁੰਦੀ ਰਹੀ ਹੈ, ਜਿਹਦੀ ਵਜ੍ਹਾ ਕਰਕੇ ਬਹੁਤ ਮਾਹੌਲ ਹੈ ਜਿਹੜਾ ਪੰਜਾਬ ਦਾ ਇਮੋਸ਼ਨਲੀ, ਸੈਂਟੀਮੈਂਟਲੀ ਡਿਸਟਰਬ ਵੀ ਹੁੰਦਾ ਰਿਹਾ। ਪਿਛਲੇ ਆਪਾਂ 10 ਸਾਲ ਪਹਿਲਾਂ ਨਜ਼ਰ ਮਾਰੀ, ਜਿਸ ਤਰੀਕੇ ਦੇ ਨਾਲ ਬਰਗਾੜੀ ਬਹਿਬਲ ਕਲਾਂ ਦੇ ਵਿੱਚ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੀ ਬੇਅਦਬੀ ਹੋਈ, ਉਹਨਾਂ ਇਹੋ ਜਿਹੀਆਂ ਘਟਨਾਵਾਂ ਮੁੜ ਕੇ ਦੁਬਾਰਾ ਪੰਜਾਬ ਦੇ ਵਿੱਚ ਨਾ ਹੋਣ, ਉਹਦੇ ਲਈ ਇੱਕ ਬਹੁਤ ਸਖਤ ਕਾਨੂੰਨ ਹੈ ਜਿਹੜਾ ਉਹ ਪੰਜਾਬ ਸਰਕਾਰ ਲਿਆਉਣ ਜਾ ਰਹੀ ਹੈ, ਜਿਹਦੇ ਨਾਲ ਮੈਂ ਸਮਝਦਾ ਕਿ ਕੋਈ ਵੀ ਵਿਅਕਤੀ ਇਹ ਹਿੰਮਤ ਹੌਸਲਾ ਨਹੀਂ ਕਰ ਪਾਊਗਾ ਕਿ ਕਿਸੇ ਵੀ ਧਾਰਮਿਕ ਗ੍ਰੰਥ ਦੀ ਬੇਅਦਬੀ ਕਰਕੇ ਕਿਸੇ ਦੀਆਂ ਭਾਵਨਾਵਾਂ ਨੂੰ ਠੇਸ ਪਹੁੰਚੇ।
ਸਰ, ਮਜੀਠੀਆ ਦੀ ਗ੍ਰਿਫਤਾਰੀ ਨੂੰ ਕੀ ਕਹਿਣਾ ਚਾਹੁੰਦੇ ਹੋ?
ਜਿਹੋ ਜਿਹਾ ਕਰੋਗੇ, ਉਹੋ ਜਿਹਾ ਭਰੋਗੇ। ਜੇ ਪੰਜਾਬ ਨੂੰ ਲੁੱਟ ਕੇ, ਪੰਜਾਬ ਨੂੰ ਕੁੱਟ ਕੇ, ਦੋ ਨੰਬਰ ਦੇ ਧੰਦੇ ਕਰਕੇ ਤੁਸੀਂ ਪ੍ਰਾਪਰਟੀਆਂ ਬਣਾਓਗੇ, ਨਸ਼ਿਆਂ ਦੇ ਕਾਰੋਬਾਰਾਂ ਦੇ ਵਿੱਚੋਂ ਡਿਸਪ੍ਰੋਪੋਰਸ਼ਨੇਟ ਐਸੈਟ ਬਣਾਓਗੇ, ਤੇ ਫਿਰ ਜਿਹੜਾ ਜਿਹੋ ਜਿਹਾ ਕਰੂਗਾ, ਉਹੋ ਜਿਹਾ ਭਰਨਾ ਪਊਗਾ। ਠੀਕ ਹੈ ਜੀ।
ਜਿਹੜੀ ਇਹ ਖੰਨੇ ਦੇ ਵਿੱਚ ਹੋਈ ਹੈ ਤੇ ਕੀ ਕਹਿਣਾ ਚਾਹੁੰਦੇ ਹੋ?
ਸਭ ਤੋਂ ਪਹਿਲਾਂ ਤਾਂ ਮੈਂ ਮੀਡੀਆ ਦਾ ਧੰਨਵਾਦ ਕਰਦਾ। ਤੁਸੀਂ ਅੱਜ ਕਵਰੇਜ ਕਰਨ ਲਈ ਉਰੇ ਅੱਜ ਪਹੁੰਚੇ ਹੋ ਖੰਨਾ ਵਿਖੇ, ਤਹਿ ਦਿਲ ਦੀ ਗਹਿਰਾਈ ਤੋਂ ਧੰਨਵਾਦ। ਅੱਜ ਆਮ ਆਦਮੀ ਪਾਰਟੀ ਦੇ ਪਰਿਵਾਰ ਦੇ ਵਿੱਚ ਬਹੁਤ ਵੱਡਾ ਵਾਧਾ ਹੋਇਆ। ਬਲਰਾਮ ਬਾਲੂ ਜੀ, ਜੋ ਸਾਡੇ ਵਾਲਮੀਕੀ ਭਾਈਚਾਰੇ 'ਚ ਬੜਾ ਸਿਰਕੱਢਵਾਂ ਨਾਮ ਰੱਖਦੇ ਨੇ, ਅੱਜ ਆਪਣੇ ਸਮੂਹ ਭਾਈਚਾਰੇ ਦੇ ਵੱਡੀ ਗਿਣਤੀ ਦੇ ਆਪਣੇ ਸਾਥੀਆਂ ਨੂੰ, ਸਪੋਰਟਰਾਂ ਨੂੰ ਨਾਲ ਲੈ ਕੇ ਅੱਜ ਆਫੀਸ਼ੀਅਲੀ ਆਮ ਆਦਮੀ ਪਾਰਟੀ ਜੁਆਇਨ ਕਰ ਗਏ। ਉਹਨਾਂ ਦੇ ਆਉਣ ਦੇ ਨਾਲ ਜਿੱਥੇ ਮੈਂ ਉਹਨਾਂ ਨੂੰ welcome ਕਹਿਣਾ, ਜੀ ਆਇਆਂ ਨੂੰ ਕਹਿਣਾ, ਉੱਥੇ ਪਾਰਟੀ ਨੂੰ ਵੀ ਬਲ ਮਿਲੂਗਾ। ਔਰ ਵੱਡੀ ਗੱਲ ਇਹ ਹੈ ਕਿ ਇਹ ਜਿਹੜੇ ਬਲਰਾਮ ਬਾਲੂ ਜੀ ਨੇ, ਇਹ ਕਈ ਸਾਡੇ ਸਮਾਜ ਦੀਆਂ ਕਈ ਜਾਣੀ ਕਿ ਸਮਾਜਿਕ ਸੰਸਥਾਵਾਂ ਦੇ ਨਾਲ ਵੀ ਜੁੜੇ ਹੋਏ ਨੇ, ਧਾਰਮਿਕ ਸੰਸਥਾਵਾਂ ਦੇ ਨਾਲ ਵੀ ਜੁੜੇ ਹੋਏ ਨੇ। ਸੋ ਇਹਨਾਂ ਦਾ ਪਾਰਟੀ ਵਿੱਚ ਵਿਖੇ ਪਹੁੰਚਣ ਦੇ ਉੱਤੇ, ਅੱਜ ਜੁਆਇਨਿੰਗ ਕਰਨ ਦੇ ਉੱਤੇ ਮੈਂ ਬਹੁਤ ਬਹੁਤ ਇਹਨਾਂ ਦਾ ਸਵਾਗਤ ਕਰਦਾ। ਧੰਨਵਾਦ।